ਮੱਸਿਆ 'ਤੇ ਜਾ ਰਹੇ ਪਿਓ ਪੁੱਤ ਨਾਲ ਦਰਦਨਾਕ ਹਾਦਸਾ। ਕਾਰ ਮੋਟਰਸਾਈਕਲ ਦੀ ਟੱਕਰ 'ਚ ਪਿਓ ਤੇ ਪੁੱਤ ਦੀ ਹੋਈ ਮੌਤ। ਜੀਰਾ ਦੇ ਪਿੰਡ ਲਹਿਰਾ ਬੇਟ ਨਜ਼ਦੀਕ ਵਾਪਰਿਆ ਹਾਦਸਾ। ਮੋਟਰਸਾਈਕਲ ਸਵਾਰ ਪਿਓ ਪੁੱਤ ਦੀ ਮੌਕੇ ਤੇ ਹੋਈ ਮੌਤ। ਜੀਰਾ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਮੱਖੂ ਰੋਡ ਉੱਤੇ ਪਿੰਡ ਲਹਿਰਾ ਕੋਲ ਹੋਏ ਸੜਕ ਹਾਦਸੇ ਵਿੱਚ ਪਿਓ ਪੁੱਤ ਦੀ ਦਰਦਨਾਕ ਮੌਤ ਹੋ ਗਈ। ਜਾਣਕਾਰੀ ਮੁਤਾਬਕ ਜੀਰਾ ਦੇ ਪਿੰਡ ਬੁੱਲੇ ਦੇ ਪਿਓ ਪੁੱਤ ਮੋਟਰਸਾਈਕਲ ਤੇ ਸਵਾਰ ਹੋ ਕੇ ਮੱਸਿਆ ਤੇ ਰਸਤ ਚੜਾਉਣ ਲਈ ਗੁਰਦੁਆਰਾ ਸਾਹਿਬ ਜਾ ਰਹੇ ਸਨ ਕਿ ਪਿੰਡ ਲਹਿਰਾ ਕੋਲ ਸਾਹਮਣੇ ਤੋਂ ਆਉਂਦੀ ਕਾਰ ਨਾਲ ਸਿੱਧੀ ਟੱਕਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਬਲਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸਦੇ ਬੇਟੇ ਗੁਰਵਿੰਦਰ ਸਿੰਘ ਨੂੰ ਮੱਖੂ ਦੇ ਪ੍ਰਾਈਵੇਟ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਇਸ ਖਬਰ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਸ਼ਿੰਦਰ ਸਿੰਘ ਜੀ, ਮੇਰਾ ਪਿੰਡ ਬੂਲਿਆ ਜੀ। ਇਹ ਮੇਰੇ ਚਾਚੇ ਦੇ ਪੁੱਤ ਸੀ ਇੱਕ ਤੇ ਇੱਕ ਉਹਦਾ ਮੁੰਡਾ ਲੜਕਾ ਸੀ ਚਾਚੇ ਦਾ ਭਤੀਜਾ।
ਜੀ।
ਦੋਵਾਂ ਦੀ ਲਹਿਰੇ ਜਾਣ ਦੇ ਚੱਲੇ ਸੀ ਆਪਣੇ ਖੀਰ ਲੈ ਕੇ ਤਰਨ ਤਾਰਨ। ਉੱਥੇ ਕੋਈ ਗੱਡੀ ਵੱਜੀ, ਅਸੀਂ ਤਾਂ ਗੱਡੀ ਵੇਖੀ ਨਹੀਂ ਜੇ, ਐਕਸੀਡੈਂਟ ਹੋ ਗਿਆ ਉਹਦਾ। ਬਲਵਿੰਦਰ ਸਿੰਘ ਮੁੰਡੇ ਨਾਲ ਸੀ ਤੇ ਗਾਂਹ ਉਹਦਾ ਬੇਟਾ ਸੀ ਇੱਕ ਨਾਲ 17 18 ਸਾਲ ਦਾ, ਦੋਵਾਂ ਦੀ ਡੈਥ ਹੋ ਗਈ। ਡੈੱਡ ਬੋਡੀ ਇੱਥੇ ਹਸਪਤਾਲ ਲੈਂਦੀਆਂ ਜੀ।
ਠੀਕ ਹੈ। ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
35 ਕੁ ਸਾਲ ਤਾਂ ਆਪਣੀ ਬਲਵਿੰਦਰ ਸਿੰਘ ਦੀ ਸੀ ਤੇ ਉਹਦਾ ਬੇਟੇ ਦੀ ਹੈਗੀ 17 18 ਕੁ ਸਾਲ।
ਕਿਸ ਵਹੀਕਲ 'ਤੇ ਸਵਾਰ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਬੂਲੇ ਤੋਂ ਚੱਲੇ ਸੀ, ਪੱਟੀ ਚੱਲੇ ਗੁਰਦੁਆਰਾ ਸਾਹਿਬ ਖੀਰ ਲੈ ਕੇ।
ਤੇ ਐਕਸੀਡੈਂਟ ਕਿਹਦੇ ਨਾਲ ਹੋਇਆ?
ਐਕਸੀਡੈਂਟ ਗੱਡੀ ਵੱਜੀ ਜੀ ਲਹਿਰੇ ਕੋਲੇ, ਮੁੱਖ ਦੇ ਉੱਤੇ ਕੋਲੇ ਲਹਿਰਾ, ਲਹਿਰੇ ਕੋਲ ਗੱਡੀ ਵੱਜੀ।
ਸਾਡੇ ਕੋਲ ਪਹਿਲਾਂ ਇੱਕ ਟੋਲ ਜਿਹੜਾ ਹੈਗਾ ਆਪਣਾ ਕੋਟ ਤੇ ਮੱਖੂ ਰੋਡ ਦੇ ਉੱਤੇ, ਉਹਨਾਂ ਦੀ ਐਂਬੂਲੈਂਸ ਨੂੰ ਇੱਕ ਪੇਸ਼ੈਂਟ ਲੈ ਕੇ ਆਂਦਾ ਗਿਆ ਸੀ, ਬਰੋਡ ਡੈਡ ਹੀ ਸੀਗਾ। ਰੋਡ ਐਕਸੀਡੈਂਟ ਦੱਸਿਆ ਜਾਂਦਾ ਹੈਗਾ, ਮਲਟੀਪਲ ਇੰਜਰੀਜ਼ ਸੀ, ਫ੍ਰੈਕਚਰ ਸੀਗੇ ਉਹਦੇ। ਤੇ ਉਦੋਂ ਘੰਟੇ ਕੁ ਬਾਅਦ ਇੱਕ ਹੋਰ ਪੇਸ਼ੈਂਟ ਲੈ ਕੇ ਆਂਦਾ ਗਿਆ, ਸੇਮ ਹੀ ਉਹਨਾਂ ਦੇ ਆਪਣਾ ਰਿਲੇਟਿਵ ਸੀਗੇ ਜੋ ਪਹਿਲਾਂ ਲੈ ਕੇ ਆਏ ਸੀ ਬੋਡੀ, ਉਹਨਾਂ ਨੂੰ ਹੀ ਲੈ ਕੇ ਆਂਦਾ ਗਿਆ, ਉਹ ਵੀ ਬਰੋਡ ਡੈਡ ਹੀ ਸੀਗਾ। ਉਹ ਸ਼ਾਇਦ ਪਹਿਲਾਂ ਕਿਤੇ ਪ੍ਰਾਈਵੇਟ ਹਸਪੀਟਲ 'ਚ ਲੈ ਗਏ ਸੀਗੇ ਤੇ ਉੱਥੇ ਡੈਡ ਡਿਕਲੇਅਰ ਹੋ ਗਿਆ, ਉਸ ਤੋਂ ਬਾਅਦ ਇੱਥੇ ਬੋਡੀ ਪ੍ਰੀਜ਼ਰਵ ਕਰਨ ਵਾਸਤੇ ਇੱਥੇ ਲੈ ਆਏ।
ਜੀਰਾ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਮੋਗਾ ਮੱਖੂ ਰੋਡ ਉੱਤੇ ਪਿੰਡ ਲਹਿਰਾ ਕੋਲ ਹੋਏ ਸੜਕ ਹਾਦਸੇ ਵਿੱਚ ਪਿਓ ਪੁੱਤ ਦੀ ਦਰਦਨਾਕ ਮੌਤ ਹੋ ਗਈ। ਜਾਣਕਾਰੀ ਮੁਤਾਬਕ ਜੀਰਾ ਦੇ ਪਿੰਡ ਬੁੱਲੇ ਦੇ ਪਿਓ ਪੁੱਤ ਮੋਟਰਸਾਈਕਲ ਤੇ ਸਵਾਰ ਹੋ ਕੇ ਮੱਸਿਆ ਤੇ ਰਸਤ ਚੜਾਉਣ ਲਈ ਗੁਰਦੁਆਰਾ ਸਾਹਿਬ ਜਾ ਰਹੇ ਸਨ ਕਿ ਪਿੰਡ ਲਹਿਰਾ ਕੋਲ ਸਾਹਮਣੇ ਤੋਂ ਆਉਂਦੀ ਕਾਰ ਨਾਲ ਸਿੱਧੀ ਟੱਕਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਬਲਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸਦੇ ਬੇਟੇ ਗੁਰਵਿੰਦਰ ਸਿੰਘ ਨੂੰ ਮੱਖੂ ਦੇ ਪ੍ਰਾਈਵੇਟ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਇਸ ਖਬਰ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਸ਼ਿੰਦਰ ਸਿੰਘ ਜੀ, ਮੇਰਾ ਪਿੰਡ ਬੂਲਿਆ ਜੀ। ਇਹ ਮੇਰੇ ਚਾਚੇ ਦੇ ਪੁੱਤ ਸੀ ਇੱਕ ਤੇ ਇੱਕ ਉਹਦਾ ਮੁੰਡਾ ਲੜਕਾ ਸੀ ਚਾਚੇ ਦਾ ਭਤੀਜਾ।
ਜੀ।
ਦੋਵਾਂ ਦੀ ਲਹਿਰੇ ਜਾਣ ਦੇ ਚੱਲੇ ਸੀ ਆਪਣੇ ਖੀਰ ਲੈ ਕੇ ਤਰਨ ਤਾਰਨ। ਉੱਥੇ ਕੋਈ ਗੱਡੀ ਵੱਜੀ, ਅਸੀਂ ਤਾਂ ਗੱਡੀ ਵੇਖੀ ਨਹੀਂ ਜੇ, ਐਕਸੀਡੈਂਟ ਹੋ ਗਿਆ ਉਹਦਾ। ਬਲਵਿੰਦਰ ਸਿੰਘ ਮੁੰਡੇ ਨਾਲ ਸੀ ਤੇ ਗਾਂਹ ਉਹਦਾ ਬੇਟਾ ਸੀ ਇੱਕ ਨਾਲ 17 18 ਸਾਲ ਦਾ, ਦੋਵਾਂ ਦੀ ਡੈਥ ਹੋ ਗਈ।
ਡੈੱਡ ਬੋਡੀ ਇੱਥੇ ਹਸਪਤਾਲ ਲੈਂਦੀਆਂ ਜੀ।
ਠੀਕ ਹੈ। ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
35 ਕੁ ਸਾਲ ਤਾਂ ਆਪਣੀ ਬਲਵਿੰਦਰ ਸਿੰਘ ਦੀ ਸੀ ਤੇ ਉਹਦਾ ਬੇਟੇ ਦੀ ਹੈਗੀ 17 18 ਕੁ ਸਾਲ।
ਕਿਸ ਵਹੀਕਲ ਤੇ ਸਵਾਰ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਬੂਲੇ ਤੋਂ ਚੱਲੇ ਸੀ, ਪੱਟੀ ਚੱਲੇ ਗੁਰਦੁਆਰਾ ਸਾਹਿਬ ਖੀਰ ਲੈ ਕੇ।
ਤੇ ਐਕਸੀਡੈਂਟ ਕਿਹਦੇ ਨਾਲ ਹੋਇਆ?
ਐਕਸੀਡੈਂਟ ਗੱਡੀ ਵੱਜੀ ਜੀ ਲਹਿਰੇ ਕੋਲੇ, ਮੱਖੂ ਦੇ ਉੱਤੇ ਕੋਲੇ ਲਹਿਰਾ, ਲਹਿਰੇ ਕੋਲੇ ਗੱਡੀ ਵੱਜੀ।
ਸਾਡੇ ਕੋਲ ਪਹਿਲਾਂ ਇੱਕ ਟੋਲ ਜਿਹੜਾ ਹੈਗਾ ਆਪਣਾ ਕੋਟ ਤੇ ਮੱਖੂ ਰੋਡ ਦੇ ਉੱਤੇ, ਉਹਨਾਂ ਦੀ ਐਂਬੂਲੈਂਸ ਨੂੰ ਇੱਕ ਪੇਸ਼ੈਂਟ ਲੈ ਕੇ ਆਂਦਾ ਗਿਆ ਸੀ, ਬਰੋਡ ਡੈਡ ਹੀ ਸੀਗਾ। ਰੋਡ ਐਕਸੀਡੈਂਟ ਦੱਸਿਆ ਜਾਂਦਾ ਹੈਗਾ, ਮਲਟੀਪਲ ਇੰਜਰੀਜ਼ ਸੀ, ਫ੍ਰੈਕਚਰ ਸੀਗੇ ਉਹਦੇ। ਤੇ ਉਦੋਂ ਘੰਟੇ ਕੁ ਬਾਅਦ ਇੱਕ ਹੋਰ ਪੇਸ਼ੈਂਟ ਲੈ ਕੇ ਆਂਦਾ ਗਿਆ, ਸੇਮ ਹੀ ਉਹਨਾਂ ਦੇ ਆਪਣਾ ਰਿਲੇਟਿਵ ਸੀਗੇ, ਜੋ ਪਹਿਲਾਂ ਲੈ ਕੇ ਆਏ ਸੀ ਬੋਡੀ, ਉਹਨਾਂ ਨੂੰ ਹੀ ਲੈ ਕੇ ਆਂਦਾ ਗਿਆ। ਉਹ ਵੀ ਬਰੋਡ ਡੈਡ ਹੀ ਸੀਗਾ। ਉਹ ਸ਼ਾਇਦ ਪਹਿਲਾਂ ਕਿਤੇ ਪ੍ਰਾਈਵੇਟ ਹਸਪੀਟਲ 'ਚ ਲੈ ਗਏ ਸੀਗੇ ਤੇ ਉੱਥੇ ਡੈਡ ਡਿਕਲੇਅਰ ਹੋ ਗਿਆ, ਉਸ ਤੋਂ ਬਾਅਦ ਇੱਥੇ ਬੋਡੀ ਪ੍ਰੀਜ਼ਰਵ ਕਰਨ ਵਾਸਤੇ ਇੱਥੇ ਲੈ ਆਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।